ਸਤਿ ਸ਼੍ਰੀ ਅਕਾਲ ਤੁਸੀਂ ਜੁੜੇ ਹੋ ਵੋਕਲ ਜਗਮੀਤ ਦੇ ਨਾਲ ਅੱਜ ਤੁਹਾਨੂੰ ਇੰਸਟਾਗ੍ਰam ਇਨਫਲੂਐਂਸਰ ਗੀਤਾ ਰਾਣੀ ਦੇ ਨਾਲ ਮਲਾਉਣ ਜਾ ਰਹੇ ਹਾਂ ਜਿਨ੍ਹਾਂ ਦੀਆਂ ਰੀਲਾਂ ਤੇ ਨਿਮਰਤ ਖੈਰਾ ਸਰਗੁਣ ਮਹਿਤਾ ਇਹ ਇਹਨਾਂ ਦੀ ਕੋਲਾਬ ਕਰਦੇ ਆ ਜਾਂ ਇਹਨਾਂ ਦੀ ਆਡੀਓ ਤੇ ਆਪਣੀਆਂ ਰੀਲਾਂ ਪਾਉਂਦੇ ਆ ਤੁਸੀਂ ਸੁਣੀ ਹੋਣੀ ਐ ਕਿ ਇੰਟਰਨੈਟ ਤੇ ਤਾਂ ਮੇਰੇ ਬਥੇਰਾ ਖਰਚਾ ਗਿਆ ਤੇ ਮੈਨੂੰ ਪਰ ਹਜੇ ਤੱਕ ਕੋਈ ਪੈਸਾ ਨਹੀਂ ਆਇਆ ਉਹੀ ਭੈਣ ਅੱਜ ਸਾਡੇ ਨਾਲ ਹੈ ਗੀਤਾ ਰਾਣੀ ਸਵਾਗਤ ਹੈ ਭੈਣ ਜੀ ਭੈਣ ਜੀ ਕਿਵੇਂ ਆਈ ਆਈਡੀ ਆ ਮਨਚਬ ਵੀ ਮੈਂ ਰੀਲਾਂ ਬਣਾਇਆ ਕਰਾਂ ਬਸ ਇਹ ਆਪਾਂ ਕਿਰਨab ਗਿੰਦਾ ਦੀ ਵੀਡੀਓ ਦੇਖੀ ਸੀ ਕਾਫੀ ਧੀਰ ਤੋਂ ਕਿ ਫਿਰ ਮੈਂ ਉਹਨਾਂ ਨੂੰ ਦੇਖ ਕੇ ਵੀਡੀਓ ਬਣਾਉਣ ਲੱਗੀ ਸੀ ਹੂੰ ਤੇ ਬਾਅਦ ਚ ਪਹਿਲਾਂ ਤਾਂ ਮੇਰੀ ਆਈਡੀ ਨਹੀਂ ਚੱਲਦੀ ਸੀ ਬਹੁਤ ਮੁਸ਼ਕਲ ਨਾਲ ਆਈ ਚੱਲੀ ਆ ਮੇਰੀ ਹੂੰ ਜਿਦੋਂ ਮੈਂ ਇੰਸਟਾਗ੍ਰਾਮ ਤੇ ਪੈਸੇ ਪੁਹੇ ਨਹੀਂ ਮਿਲਦੇ ਵੀਡੀਓ ਪਾਈ ਤੇ ਮੇਰੀ ਇੱਕ ਰਾਤ ਤੋਂ ਰਾਤ ਤੱਕ ਘੱਟ ਤੋਂ ਘੱਟ ਵੀ 30 ਹਜ਼ਾਰ ਚੱਲ ਗਈ ਸੀ ਮੈਨੂੰ ਮੈਨੂੰ ਹੌਸਲਾ ਹੋ ਗਿਆ ਕਿ ਮੇਰੀ ਵੀਡੀਓ ਰੁਕਦੀ ਨਹੀਂ ਲੇਕੋ ਉਹ ਦੱਸਿਓ ਕੀ ਕੀ ਕਿਹਾ ਸੀ ਤੁਸੀਂ ਉਹ ਮੈਂ ਕਿਹਾ ਸੀ ਕਿ ਵੀ ਇੰਸਟਾਗ੍ਰਾਮ ਤੇ ਪੈਸੇ ਹੁਣੇ ਨਹੀਂ ਮਿਲਦੇ ਹਜ਼ਾਰਾਂ ਰੁਪਈਆ ਦੀ ਅੱਲ ਦੀ ਪਰਾ ਕੇ ਮੈਂ ਖਤਮ ਕਰ ਲਿਆ ਸਿਰ ਖੜ ਕੇ ਬੈਠ ਗਿਆ ਨਹੀਂ ਆ ਪੈਸੇ ਨਹੀਂ ਮਿਲਦੇ ਵਾ ਇੰਨੇ ਕਿ ਸ਼ਬਦ ਬੋਲਿਆ ਚਾਰ ਪੋ ਤਿੰਨੇ ਚ ਆਪਾਂ ਵੀ ਵੈਰੀ ਵਾਇਰਲ ਹੋ ਗਈ ਦੇ ਹੋਰ ਕਿਨੇ ਕਿਨੇ ਕੀਤੇ ਸੀ ਜਿਹੋਦੇ ਤੇ ਪੰਜਾਬੀ ਨਾ ਇਹਨਾਂ ਤੇ ਨਿਰਮਤ ਖੈਰਾ ਜੀ ਸਰਗਰ ਮਹਿਤਾ ਜੀ ਹੋਰ ਵੀ 2-3 ਕਲਾਕਾਰ ਵੀ ਵੱਡੇ ਵੱਡੇ ਕਲਾਕਾਰ ਆ ਜਿਹੜੇ ਪੰਜਾਬੀ ਫਿਲਮਾਂ 'ਚ ਆਪਣੇ ਕਰਦੇ ਆਮ ਸ਼ੂਟਿੰਗ ਉਹਨਾਂ ਸਾਰੇ ਕਲਾਕਾਰਾਂ ਨੇ ਆਪਣੀ ਵੀ ਵਜਦੇ ਵੀਡੀਓ ਬਣਾਈ ਹੋਈ ਹੈ ਬਹੁਤ ਮੈਨੂੰ ਪਸੰਦ ਵੀ ਆਈ ਹੈ ਸਾਰੇ ਉਹ ਜਿਹੜੇ ਕਲਾਕਾਰ ਮੈਨੂੰ ਕਾਫੀ ਜ਼ਿਆਦਾ ਪਸੰਦ ਹੈਗੇ ਆ ਵੀ ਉਹਨਾਂ ਦੀ ਮੈਂ ਬਹੁਤ ਵੱਡੀ ਫੈਨ ਆ ਜਿਨ੍ਹਾਂ ਨੇ ਆਪਣੇ ਵੀ ਵਜਦੇ ਵੀਡੀਓ ਬਣਾਈਆਂ ਇਦੋਂ ਨੂੰ ਕਿਵੇਂ ਦੋਨੋਂ ਕਿਵੇਂ ਪਤਾ ਲੱਗਿਆ ਵੀ ਮੇਰੇ ਇਹ ਕਲਾਕਾਰ ਵੱਡੇ ਵੱਡੇ ਐਕਟਰ ਮੇਰੇ ਬਣਾ ਰਿਹਾ ਤੇ ਹਾਂਜੀ ਜੀ ਦੋ ਆਪਣੀ ਕੋਈ ਆਈਡੀ ਦੇ ਵੀਡੀਓ ਬਣਦੀ ਆ ਤੇ ਫਿਰ ਆਪਾਂ ਨੂੰ ਉਹ ਮੈਸੇਜ ਆ ਜਾਂਦਾ ਜੀ ਇਸ ਬੰਦੇ ਨੇ ਤੁਹਾਡੇ ਵੀਡੀਓ ਬਣਾਈ ਫਿਰ ਮੈਨੂੰ ਪਤਾ ਲੱਗ ਜਾਂਦਾ ਕਿ ਐਸ ਕਲਾਕਾਰ ਨੇ ਵੀਡੀਓ ਬਣਾ ਲਈ ਆਪਣੇ ਹੂੰ ਤੇ ਫਿਰ ਮੈਂ ਬਹੁਤ ਖੁਸ਼ ਹੁੰਦੀ ਸੀ ਕਿ ਹਾਏ ਮੈਂ ਇਨਾ ਦਿਲ ਖੁਸ਼ ਹੁੰਦਾ ਸੀ ਕਿ ਬਾਲਾ ਜਿਆਦਾ ਹੀ ਉਹ ਕੁਝ ਹੋ ਗਈ ਮੇਰੀ ਹੂੰ ਕਿ ਹੋਣਗੀ ਤਾਂ ਪਿੱਛੇ ਹਟਦੀ ਹੂੰ ਹੂੰ ਜਿਵੇਂ ਕਹਿੰਦੇ ਆ ਵੀ ਆਪਾਂ ਅਨਾ ਤੁਸੀਂ ਕਿਹਾ ਵੀ ਪੈਸੇ ਨਹੀਂ ਹੈਗੇ ਤੇ ਇੰਟਰਨੈਟ ਤੇ ਇੰਨਾ ਖੂਗਦਾ ਹਜੇ ਪੈਸਾ ਆਇਆ ਨਹੀਂ ਕੋਈ ਵੈਸੇ ਘਰ ਦੇ ਹਾਲਾਤ ਕਿਵੇਂ ਆ ਵੈਸੇ ਹਾਲਾਤ ਬਹੁਤ ਖਰਾਬ ਆ ਲੋਕਾਂ ਨੂੰ ਕਹਿ ਦਿੰਦੀ ਸੀ ਮੇਰੇ ਰੀਚਾਰਜ ਕਰ ਦੋ ਕਾਫੀ ਭਰਾ ਜਿਹੜੇ ਮੇਰੇ ਰੀਚਾਰਜ ਕਰ ਦਿੰਦੇ ਮੈਨੂੰ ਹਜੇ ਵੀ ਹੂੰ ਤੇ ਹਜੇ ਮੈਨੂੰ ਪੈਸਾ ਤਾਂ ਸੱਚੀ ਨਹੀਂ ਮਿਲਿਆ ਇਹ ਤਾਂ ਗੱਲ ਸਾੱਚੇ ਝੂਠ ਨਹੀਂ ਹੈਗੀ 1 ਰੁਪਿਆ ਨਹੀਂ ਮਿਲਦਾ ਹੂੰ ਮਤਲਬ ਹਜੇ ਤੱਕ ਕੋਈ ਹਜੇ ਕੋਈ ਕੁਝ ਵੀ ਨਹੀਂ ਮਿਲਿਆ 1 ਰੁਪਿਆ ਨਹੀਂ ਮਿਲਿਆ ਹੂੰ ਹਜੇ ਤੱਕ ਮਤਲਬ ਸਟਾਰ ਤਾਂ ਭਲਾਂ ਦੀ ਥੋਡੀਆਂ ਰੀਲਾਂ ਬਣਾਉਣ ਲੱਗ ਗਏ ਪਰ ਪੈਸਾ ਨਹੀਂ ਹ ਹਜੇ ਤਾਂ ਬਹੁਤ ਗਰੀਬੀ ਚ ਚੱਲ ਰਹੀ ਹਾਂ ਹਜੇ ਵੀ ਕਿਸੇ ਨੂੰ ਫੋਨ ਕਰਦੇ ਨਹੀਂ ਵੀਡੀਓ ਮੇਰਾ ਰੀਚਾਰਜ ਖਤਮ ਹੋ ਗਿਆ ਕਰ ਦੋ ਹੂੰ ਤੇ ਪੀੜ ਪ੍ਰੋਮੋਸ਼ਨ ਵਾਲਾ ਕੰਮ ਨਹੀਂ ਆ ਜੋ ਮਿਲਣ ਲੱਗਿਆ ਤੁਹਾਨੂੰ ਹਜੇ ਨਹੀਂ ਮਿਲਿਆ ਕੋਈ ਕਹਿ ਦਿੰਦੇ ਆ ਪਰ ਮੈਂ ਹਜੇ ਗਈ ਨਹੀਂ ਕਿਤੇ ਮੈਂ کافی ਜ਼ਿਆਦਾ ਬਿਮਾਰ ਹੋ ਗਈ ਸੀ ਉਸ ਤੋਂ ਬਾਅਦ ਮੈਂ ਆਪਰੇਸ਼ਨ ਵੀ ਕਰਵਾਇਆ ਸੀ ਉਸ ਤੋਂ ਬਾਅਦ ਮੈਂ ਤਾਂ ਕਾਫੀ ਦਰਦ ਆਖਲ ਰਹੀ ਹਾਂ ਤੇ ਮੇ ਤਬੀਅਤ ਖਰਾਬ ਹੋਣ ਕਰਕੇ ਮਹੀਨਾ ਦੋ ਤੇ ਮੈਂ ਵੀਡੀਓ ਪਾਉਣੀ ਛੱਡ ਦਿੱਤੀਆਂ ਸੀ ਇਸ ਕਰਕੇ ਰੀਚ ਵੀ ਘਟ ਗਈ ਥੋੜੀ ਜੀ ਹੁਣ ਮੈਂ ਵੀਡੀਓ ਬਣਾਉਣ ਲੱਗ ਗਈ ਦੁਬਾਰਾ ਤੋਂ ਹੂੰ ਕੇ ਨਾਲੇ ਮੈਨੂੰ ਕਮੇਡੀ ਵੀਡੀਓ ਬਣਾਉਣ ਦਾ ਜ਼ਿਆਦਾ ਝੌਂਕ ਆ ਵੀ ਜ਼ਿਆਦਾ ਵੀ ਆਪਾਂ ਜਿਵੇਂ ਕਿਸੇ ਦੇ ਗਾਣਿਆਂ ਦੇ ਵੀਡੀਓ ਬਣਾਉਣੇ ਉਹ ਨਹੀਂ ਮੇਰੇ ਤੋਂ ਸਹੀ ਬੰਦੀਆਂ ਵੀ ਆਪਦੀ ਆਵਾਜ਼ ਚ ਖੁਦ ਦੇ ਡਾਇਲੋਗ ਬਣਾ ਕੇ ਫਿਰ ਮੈਨੂੰ ਵੀਡੀਓ ਬਣਾਉਣੀ ਚਾਹੀਦੀ ਆ ਹੂੰ ਤੇ ਇਹ ਜਦੋਂ ਜਦੋਂ ਹੁਣ ਆਪਾਂ ਜਦੋਂ ਇੱਕ ਵਾਰੀ ਦਾ ਜਦੋਂ ਸ਼ੌਂਕ ਹੁੰਦਾ ਵੀ ਜਦੋਂ ਰੀਲਾਂ ਚੱਲਦੀਆਂ ਨੇ ਉਦੋਂ ਤਾਂ ਆਪਣੇ ਘਰ ਦੇ ਵੀ ਕੁਝ ਨਹੀਂ ਕਹਿੰਦੇ ਫਿਰ ਜਦੋਂ ਚੱਲਣ ਲੱਗ ਜਾਂਦੀਆਂ ਫਿਰ ਕਹਿ ਦਿੰਦੇ ਵੀ ਤੂੰ ਤਾਂ ਐਵੇਂ ਕਈ ਵਾਰੀ ਟੋਕ ਕੰਟੈਕਟਣ ਲੱਗ ਜਾਂਦੇ ਫਿਰ ਤੁਹਾਨੂੰ ਵੀ ਮੁਸ਼ਕਲਾਂ ਆਈਆਂ ਇਹ ਏ ਬਹੁਤ ਮੁਸ਼ਕਲਾਂ ਆ ਚੁੱਕੀਆਂ ਮੈਨੂੰ ਹਜੇ ਵੀ ਗਾਲਾਂ ਪਿੰਦੀਆਂ ਬਹੁਤ ਜ਼ਿਆਦਾ ਰਿਸ਼ਤੇਦਾਰਾਂ ਤੋਂ ਵੀ ਕਰਦੇ ਹਜੇ ਗਾਲਾਂ ਕੱਢਦੇ ਬਹੁਤ ਜ਼ਿਆਦਾ ਲੈ ਨਾ ਕੰਜਰਖਾਨਾ ਬਣਾਇਆ ਹੋਇਆ ਆ ਕੁਝ ਮੇਲ ਦਾ ਮਲਾਉਂਦਾ ਹੈ ਨਹੀਂ ਇਹਨਾਂ ਨੂੰ ਜੇ ਕੁਝ ਵੀ ਹਜੇ ਵੀ ਮੇਰੇ ਘਰ ਦੇ ਹੋ ਸਕਦਾ ਮੇਰੇ ਥੋੜੇ ਜਿਨਾਂ ਤਾਂ ਫੋਨ ਵੀ ਚੋਰੀ ਚੱਕਿਆ ਜਾ ਸਕਦਾ ਹੂੰ ਕਿ ਮੈਨੂੰ ਠੱਕ ਆ ਕਿ ਮੇਰੇ ਘਰ ਵਾਲਾ ਬੋਣ ਵੀ ਚੱਕ ਕੇ ਲਿ ਜਾਊਗਾ ਮੇਰਾ ਜੋ ਕਹਿੰਦਾ ਮੈਂ ਤੈਨੂੰ ਇਹ ਕੰਮ ਨਹੀਂ ਦੇਖ ਸਕਦਾ ਪਰ ਮੈਂ ਹਟ ਨਹੀਂ ਸਕਦੀ ਕਿਉਂਕਿ ਮੈਂ ਬਹੁਤ ਮੁਸ਼ਕਲਾਂ ਨਾਲ ਇੱਥੋਂ ਤੱਕ ਪਹੁੰਚੀ ਹੁਣ ਹੂੰ ਪਰ ਇਹਨਾ ਵੀ ਮੈਂ ਕੁਝ ਬਣ ਕੇ ਦਿਖਾਉਣਾ ਦੁਨੀਆ ਨੂੰ ਕਿਉਂਕਿ ਮੇਰੇ ਭੈਣਾਂ ਭਰਾਵਾਂ ਨੇ ਮੈਨੂੰ ਬਹੁਤ ਗਲਤ ਸੋਚ ਬੋਲਿਆ ਹੋਇਆ ਇਸ ਚੀਜ਼ਾਂ ਵਿੱਚ ਹਮ ਤੇ ਮੈਂ ਕੁਝ ਬਣ ਕੇ ਦਿਖਾਵਾਂਗੀ ਜਿੰਨਾ ਚਿਰ ਤਾਂ ਜ਼ਿੰਦਗੀ ਉਹਨਾਂ ਚਿਰ ਤਾਂ ਮੈਂ ਕੁਝ ਨਾ ਕੁਝ ਬਣ ਕੇ ਦਿਖਾਵਾਂਗੀ ਜ਼ਰੂਰ ਹਮ ਬਿਲਕੁਲ ਬਿਲਕੁਲ ਤੁਸੀਂ ਬਣੋ ਤੇ ਅਸੀਂ ਤਾਂ ਸਾਡੀ ਵੀ ਇੱਛਾ ਤੇ ਕਿਤੇ ਨਾ ਕਿਤੇ ਵੀ ਹੋ ਜਾਂਦਾ ਵੀ ਜਦੋਂ ਕਮੈਂਟ ਗਲਤ ਆਉਣ ਲੱਗ ਜਾਂਦੇ ਹਨਾ ਗਲਤ ਕਮੈਂਟ ਵੀ ਡੀਮੋਟੀਵੇਟ ਕਰ ਦਿੰਦੇ ਜਦੋਂ ਉਹ ਬਾਰੇ ਗਲਤ ਜਿਆਦਾ ਕਮੈਂਟ ਮੈਂ ਦੇਖਦੀ ਹੁਣੇ ਮੇਰਾ ਸਿਰ ਫਟਣ ਤੇ ਆ ਜਾਂਦਾ ਕਈਆਂ ਨੂੰ ਤੇ ਮੈਂ ਗਾਲ੍ਹਾਂ ਵੀ ਕੱਢ ਚੁੱਕਿਆ ਵੀਡੀਓ 'ਪਾ ਹੂੰ ਕਮੈਂਟ ਲਾ ਵਾਲਾ ਗਾਲ੍ਹਾਂ ਵੀ ਕੱਢੀਆਂ ਹੋਈਆਂ ਪਰ ਦਿਲ ਨਹੀਂ ਕਰਦਾ ਕਿਸੇ ਨੂੰ ਗਾਲ੍ਹਾਂ ਕੱਢਣ ਦਾ ਜਦੋਂ ਕੋਈ ਜਿਆਦਾ ਆਪਣੇ ਘਰ ਬਾਰੇ ਜਿਆਦਾ ਬੁਰਾ ਲਿਖਦਾ ਨਾ ਫਿਰ ਮੈਨੂੰ ਬੜਾ ਗੁੱਸਾ ਆਉਂਦਾ ਲੋਕਾਂ ਨੂੰ ਪਤਾ ਨਹੀਂ ਕੀ ਇਹ ਚੀਜ਼ ਤੇ ਆਉਂਦੇ ਆ ਵੀ ਤੁਸੀਂ ਅਗਲੇ ਦਾ ਟੈਲੈਂਟ ਵੇਖੋ ਜੇ ਤੁਹਾਨੂੰ ਨਹੀਂ ਪਸੰਦ ਤਾਂ ਨਾ ਦੇਖੋ ਇਹ ਗਲਤ ਕਮੈਂਟ ਕਰਨਾ ਨਾ ਗਲਤ ਹੈ ਹੁਣ ਜਿਹੜੀ ਮੈਂ ਖੰਡ ਵਾਲੀ ਵੀਡੀਓ ਪਾਈ ਆ ਲੋਕਾਂ ਨੇ ਡਾਊਨਲੋਡ ਕਰ ਕਰਕੇ ਆਪਣੇ ਚੈਲਨਾਂ ਤੇ ਪਾਈ ਉਹਨਾਂ ਤੇ ਬਹੁਤ ਜ਼ਿਆਦਾ ਗਲਤ ਕਮੈਂਟ ਸੀ ਕਿ ਤੇ ਘਰ ਵਾਲਾ ਮਰ ਗਿਆ ਜਾਂ ਕਿਵੇਂ ਆ ਮੇਰੇ ਖੁਦ ਦੇ ਡਾਇਲੋਗ ਤਿਆਰ ਕੀਤੇ ਹੋਏ ਸੀ ਸਿਰਫ ਤਾਂ ਸਿਰਫ ਉਹ ਇੱਕ ਕਮੇਡੀ ਵੀਡੀਓ ਬਣਾਈ ਹੋਈ ਆ ਜਿੰਨਾ ਵਿੱਚ ਲੋਕਾਂ ਨੇ ਬਹੁਤ ਹੀ ਗਲਤ ਜ਼ਿਆਦਾ ਲਿਖਿਆ ਹੋਇਆ ਜਿਹਦੇ ਕਰਕੇ ਮੇਰੇ ਵੀਰ ਜੀ ਸਕੇ ਜਿਹੜਾ ਮੇਰਾ ਆਪਦਾ ਭਰਾ ਬਹੁਤ ਨਾਰਾਜ਼ ਹੋਗੇ ਸੀ ਉਹਨਾਂ ਨੇ ਇਹਨਾਂ ਨੂੰ ਘਰੋਂ ਆਉਣ ਤੋਂ ਮਨਾ ਕਰਤਾ ਸਾਡੇ ਘਰੇ ਨਹੀਂ ਆਉਣਾ ਤੁਸੀਂ ਲੋਕਾਂ ਦੇ ਬਹੁਤ ਜ਼ਿਆਦੇ ਕਮੈਂਟ ਗਲਤ ਆਉਂਦੇ ਪਏ ਕਿ ਮੈਂ ਕਿ ਆਈ ਜਾਣ ਕੋਈ ਨਹੀਂ ਲੋਕ ਬਹੁਤ ਕੁਝ ਬੋਲਦੇ ਹੁੰਦੇ ਆ ਉਹ ਬੜਾ ਮਸ਼ਹੂਰ ਹੈ ਸੀ ਤੁਹਾਨੂੰ ਹਾਇ ਖੰਡ ਹਨ ਹਾਂਜੀ ਖੰਡ ਵਾਲੇ ਮੈਨੂੰ ਸਭ ਲੋਕ ਹੀ ਖੰਡ ਤੋਂ ਜਾਣਦੇ ਆ ਕਿਉਂਕਿ ਮੈਂ ਹਜੇ ਵੀ ਮੈਨੂੰ ਕੋਈ ਫੋਨ ਕਰਦਾ ਤਾਂ ਹਾਂ ਖੰਡ ਕਿਵੇਂ ਆ ਕੀ ਹਾਲ ਆ ਮੈਨੂੰ ਖਾਸਕੇ ਪਿੰਡ ਵਾਲੇ ਵੀ ਮੈਨੂੰ ਕਹਿਣ ਲੱਗੇ ਖੰਡ ਤੇ ਮੇਰੇ ਘਰ ਵਾਲਾ ਗੁੱਸਾ ਕਰਨ ਲੱਗਾ ਕਿ ਦੁਕਾਨੇ ਕਿਉਂ ਬੋਲਦੇ ਆ ਇੱਕ ਇਸੇ ਕਰਕੇ ਗਿਆ ਹੀ ਉਹਨਾਂ ਨੇ ਕਿਹਾ ਖੰਡਾਗੀ ਕਰਨੇ ਬਈ ਹੁੱਸੇ ਦਾ ਗਾਣਾ ਕਟਿੰਨਾ ਉਹਨਾਂ ਨੂੰ ਪਾਲਿਆ ਕਿ ਤੀਰ ਕਾਲੀ ਖੰਡ ਕਿ ਕਹਿੰਦੇ ਆ ਜਦੋਂ ਅਸੀਂ ਜ ਟੋਡਾ ਨੰਬਰ ਕੀਤਾ ਸੀ ਨਾ ਸੱਚ ਟੂ ਕਲਰ ਤੇ ਵੀ ਗੀਤਾ ਖੰਡ ਹੀ ਲਿਖਿਆ ਹੁੰਦਾ ਹਾਂਜੀ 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 ਉਹਦੇ ਕਰਕੇ ਫਿਰ ਸਮਝ ਨਹੀਂ ਆਈ ਵੀ ਫਿਰ ਪਤਾ ਲੱਗਿਆ ਵੀ ਗੀਤਾ ਰਾਣੀ ਨਾਮ ਹੈ ਇੱਕ ਵਾਰੀ ਤਾਂ ਹੀ ਲੱਗੇ ਤੇ ਇਹ ਕਿਵੇਂ ਆਈ ਡੀਆ ਆ ਵੀ ਹੈ ਤੁਸੀਂ ਇਸ ਤਰੀਕੇ ਨਾਲ ਰੋਕ ਕੇ ਬਣਾਉਂਗੇ ਕਿਵੇਂ ਹੋਈ ਕਿ ਇਹ ਮੈਂ ਰਾਤ ਨੂੰ ਬੈਠੀ ਹੋਈ ਸੀ ਤੇ ਬਾਹਰ ਗਰਮੀ ਹੈਗੀ ਇਸ ਵੇਲੇ ਦਿਮਾਗ ਚ ਆਇਆ ਕਿ ਮੈਂ ਨਾ ਕਾਬੀ ਪੁਰਾਣੀ ਵੀਡੀਓ ਦੇਖੀ ਹੋਈ ਸੀ ਕਿਸੇ ਨੇ ਹੂੰ ਤੇ ਕੋਈ ਭਰਾ ਹੈਗਾ ਆਪਣੇ ਕੈਲੀਫੋਰਨੀਆ ਲੀ ਫੋਰ ਲਈ ਗਿਆ ਹੋਇਆ ਹੂੰ ਕੈਲੀਫੋਰਨੀਆ ਹਾਂ ਕੈਲੀਫੋਰਨੀਆ ਵਾਲੇ ਦਬਾਕ ਚਾੜੀਆ ਵਾਹ ਕੀ ਤਾਂ ਘੈਂਟ ਜੀ ਇੱਕ ਵੀਡੀਓ ਪਾ ਦੇ ਮੈਂ ਆਖਿਆ ਚਲ ਵੀਰ ਜੀ ਸਵੇਰੇ ਪਾ ਦੂੰਗੀ ਉਹ ਤਾਂ ਵੀਡੀਓ ਪਾਈ ਤਰਾ ਤਰਾਤ ਮੀਡੀਅਮ ਚ ਗਈ ਚਲੀ ਸੀ ਮੈਂ ਗੁਰਦੁਆਰੇ ਮੱਥਾ ਟੇਕਣ ਗਈ ਸੀ ਮੈਂ ਕਿਹਾ ਬਾਬਾ ਜੀ ਮੇਰੀ ਰਾਤ ਰਾਤ ਵੀਡੀਓ ਵਾਇਰਲ ਕਰ ਦਿਓ ਭਈ ਮੈਂ ਸੂਬਾ ਵੇਖਿਆ ਮੇਰੀ ਵੀਡੀਓ ਸੱਚੀ ਮੀਡੀਅਮ ਚ ਗਈ ਚੱਲ ਗਈ ਸੀ ਮੈਂ ਬੜੀ ਗੋਸ਼ ਹੋਈ ਲੈ ਬਾਬਾ ਜੀ ਤਾਂ ਮੇਰੀ ਸੁਣਨ ਲੱਗ ਕੇ ਬਹਿ ਗਏ ਰਾਸ ਹਨ ਹੂੰ ਤੇ ਜਿਹੜੇ ਕੈਲੀਫੋਰਨੀਆ ਜਾਂ ਅਮਰੀਕਾ ਕੈਨੇਡਾ ਤੋਂ ਤੁਹਾਨੂੰ ਫੋਨ ਬੜੇ ਆਉਂਦੇ ਹੁੰਦੇ ਨੇ ਨਾ ਬਾਹਲੇ ਬਹੁਤ ਵੱਧ ਆਉਂਦੇ ਪਰ ਮੈਂ ਨਾ ਫਲਾਂਕ ਕਿਹੇ ਹੱਜ ਗੱਲ ਨਹੀਂ ਕਰਦੀ ਹੁੰਦੀ ਮੇਰਾ ਦਿਲ ਨਹੀਂ ਕਰਦਾ ਕਿਉਂਕਿ ਮੈਂ ਫੋਨ ਤੇ ਗੱਲ ਬਹੁਤ ਜ਼ਿਆਦਾ ਘੱਟ ਕਰਦੀ ਆ ਹੂੰ ਉਹ ਵੀ ਐਵੇਂ ਤੰਗ ਵੀ ਕਰਨ ਵਾਲੇ ਆ ਜਾਂਦੇ ਫੋਨ ਤੰਗ ਕਰਨ ਵਾਲੇ ਤੇ ਬਾਹਲੇ ਆਉਂਦੇ ਆ ਪਰ ਤੰਗ ਕਰਨ ਵਾਲੇ ਬਾਹਲੇ ਲੋਕ ਆਉਂਦੇ ਆ ਪਰ ਚੰਗੇ ਬੰਦੇ ਬਹੁਤ ਜੁੜੇ ਹੋਏ ਆ ਆਪਣੇ ਜਿਵੇਂ ਕਿ ਮੇਰੇ ਇੰਸਟਾਗ੍ਰam ਤੇ ਮੈਂ ਐਡੀ ਬੰਦ ਕਰਨ ਲੱਗੀ ਸੀ ਹੁਣ ਮੈਂ ਇਹ ਜੀ ਤੋਂ ਲੋਕ ਗਲਤ ਕਮੈਂਟ ਕਰਨ ਲੱਗੇ ਸੀ ਹੂੰ ਹਾਂ ਹੂੰ ਇਹ ਬਾਲੇ ਸਾਰੇ ਮੈਨੂੰ ਗੁਸਾਣ ਲੱਗੇ ਮੈਂ ਕਿ ਮੈਂ ਬੰਦ ਕਰਦੀ ਆ ਆਪਣੀ ਆਈਡੀ ਆਪਣੇ ਵੀਰ ਜੀ ਸਰਜੀਤ ਜੀ ਆਪਣੇ ਜਲਾਲਾਬਾਦ ਦੇ ਹੈਗੇ ਆ ਹੂੰ ਉਹਨਾਂ ਨੇ ਮੈਨੂੰ ਬਹੁਤ ਸਾਥ ਦਿੱਤਾ ਹੋਇਆ ਬਈ ਜਦੋਂ ਮੈਂ ਬਿਮਾਰ ਸੀ ਉਹਨਾਂ ਦਾ ਮੈਨੂੰ ਇੰਨਾ ਸਾਰਾ ਕਿ ਮੈਨੂੰ ਆਪਣੇ ਸਕੇ ਭਰਾ ਦਾ ਸਹਾਰਾ ਨਹੀਂ ਹੈਗਾ ਜਿਨੋਂ ਮੇਰੇ ਵੀਰ ਜੀ ਦਾ ਮੈਨੂੰ ਸਹਾਰਾ ਮੇਰੇ ਵੀਰ ਜੀ ਸਰਜੀਤ ਜੀ ਜਿਨ੍ਹਾਂ ਜੀ ਕਰਤਾ ਮੇਰੀ ਉਮਰ ਹੈਗੀ ਉਹਨਾਂ ਜੀ ਕਰਕੇ ਮੇਰਾ ਸਾਥ ਦੇਣਗੇ ਉਹਨਾਂ ਨੇ ਆਪਣਾ ਲਾਜ ਵੀ ਕਰਵਾਇਆ ਸੀ ਤੇ ਆਪਾਂ ਨੂੰ ਹਿੰਮਤ ਵੀ ਉਹੀ ਦਿੰਦੇ ਆ ਹੁਣ ਵੀ ਮੈਂ ਦੋ ਗਾਲਾਂ ਕੱਢੀਆਂ ਤੇ ਉਹ ਕਹਿੰਦਾ ਨਾ ਨਾ ਭਾਣੇ ਗਾਲਾਂ ਨਾ ਕੱਢਿਆ ਕਰ ਕੋਈ ਨਹੀਂ ਲੋਕ ਇੱਥੇ ਹੀ ਤਰੱਕੀ ਨਹੀਂ ਦੇਖ ਸਕਦੇ ਕਿ ਵੀ ਦੀ ਤਰੱਕੀ ਹੋ ਜੇ ਹੁਣ ਤੇ ਤੁਸੀਂ ਉਹ ਉਹ ਗੱਲ ਕਰੀਏ ਜਿਹੜਾ ਇੱਕ ਹਾਸ ਤੁਸੀਂ ਹਾ ਹਾ ਕਿਉਂ ਬੋਲਦੇ ਆ ਹਨ ਵਿਹੰਡ ਹਿੰਡ ਹਾ ਹਾ ਵੀ ਮੈਂ ਬਾਰਡਰ ਤੇ ਲੈ ਰਹਿਣ ਆਲੀ ਆ ਆਪਣੇ ਲਾਲਾ ਬਾਦ ਪਿੰਡ ਢੰਡਿਕ ਦਿਨ ਤੇ ਆਪਣੇ ਸਾਰੇ ਰਾਏ ਸੱਕ ਬਿਆਦਰੀ ਬੈਠੀ ਆ ਪੈਣਾ ਭਰਾ ਸਾਰੇ ਤੇ ਇਸ ਕਰਕੇ ਮੈਂ 10 ਰੁਪਏ ਨੂੰ ਕਈ 10 ਰੁਪਏ ਵੀ ਬੋਲ ਦੇਣੀ 50 ਰੁਪਏ ਬੋਲ ਦੇਣੀ ਆ ਕਿਉਂਕਿ ਮੈਂ ਨਾ ਲੋਕ ਕਹਿੰਦੇ ਕਿ ਇਹ ਸਾਡੀ ਭਾਸ਼ਾ ਯੂਜ਼ ਕਰਦੀ ਹੈ ਪਰ ਆਪਾਂ ਕਿਸੇ ਦੀ ਭਾਸ਼ਾ ਯੂਜ਼ ਨਹੀਂ ਕਰਦੇ ਆਪਾਂ ਖੋਦੀ ਉਹਨਾਂ ਵਿੱਚ ਰਹਿੰਦੇ ਮੈਨੂੰ 20 ਸਾਲ ਹੋ ਗਏ ਉਹ ਨਵੇਂ ਚ ਰਹਿੰਦੀ ਨੂੰ ਤਾਂ ਕਿ ਮੈਂ ਜਾਦੀ ਭਾਸ਼ਾ ਇਹ ਨਾਲ ਆਪਣੇ ਵੀਰਾਂ ਪੈਣਾ ਤਾਵਾਂ ਵਾਲੀ ਬੋਲਦੀ ਆ ਕਿ ਮਤਲਬ ਜਿਹੜੀ ਆਪਦੀ ਮਾਂ ਬੋਲੀ ਆ ਉਹੀ ਬੋਲਦੀ ਉਹ ਨਹੀਂ ਬੋਲਦੀ ਹਾਂਜੀ ਉਹ ਮੈਨੂੰ ਹੁਣ ਜਿਹੜੀ ਪ੍ਰੋਪਰ ਦੀ ਭਾਸ਼ਾ ਮੇਰੇ ਜਮਾ ਯਾਦ ਖੁੱਲ ਗਈ ਹੈ ਅੱਛਾ ਹੁਣ ਤੁਸੀਂ ਉਹੀ ਬੋਲਣ ਲੱਗ ਗਏ ਜਿਹੜੀ ਆਪਣੀ ਬੱਡ ਦੀ ਭਾਸ਼ਾ ਮੈਂ ਇਹੀ ਬੋਲਦੀ ਹਾਂ ਤੇ ਇਹ ਜਦੋਂ ਆਉਂਦਾ ਜਦੋਂ ਕਈ ਵਾਰੀ ਲੋਕ ਕਮੈਂਟ ਕਰਦੇ ਆ ਫਿਰ ਤੁਸੀਂ ਪਹਿਲੀ ਗੱਲ ਕਮੈਂਟ ਪੜ੍ਹਦੇ ਹੀ ਮੈਂ ਤਾਂ ਕਈ ਵਾਰੀ ਪੰਜਾਬੀ ਚ ਲਿਖੇ ਹੁੰਦੇ ਉਹ ਤਾਂ ਮੈਂ ਪੜ ਲੈਂਨੀ ਜਿਹੜੇ ਇੰਗਲਿਸ਼ ਚ ਲਿਖੇ ਹੋ ਤਾਂ ਉਹਨਾਂ ਦੀ ਉਮਰ ਵੱਧ ਜਾਂਦੀ ਕਿਉਂਕਿ ਮੈਨੂੰ ਪੜਨਾ ਨਹੀਂ ਆਉਂਦਾ ਕੁਝ ਤੇ ਉਹਨਾਂ ਦੀ ਉਮਰ ਵੱਧ ਜਾਂਦੀ ਕਿ ਮੈਂ ਉਹਨਾਂ ਨੂੰ ਕੁਝ ਕਹਿ ਨਹੀਂ ਸਕਦੀ ਮੈਨੂੰ ਪਤਾ ਲੱਗਦਾ ਜੇ ਮੈਨੂੰ ਪਤਾ ਲੱਗ ਗਿਆ ਤਾਂ ਫਿਰ ਉਹਨਾਂ ਦੀ ਖੈਰ ਹੈ ਨਹੀਂਗੀ ਬਸ ਫਿਰ ਉਹਨਾਂ ਦੇ ਘਰੇ ਪਹੁੰਚਣ ਤੱਕ ਜਾਣੀ ਨਹੀਂ ਕਿ ਮੈਨੂੰ ਉਹਦਾ ਐਡਰੈਸ ਦੇ ਦਿਓ ਤੁਹਾਡੇ ਮੈਂ ਘਰੇ ਪਹੁੰਚਣੀ ਤੁਹਾਡੇ ਮੈਂ ਕਰਦੀ ਬੂਰੇ ਹਾਲ ਤੇ ਇਹ ਤੁਸੀਂ ਕਹਿੰਦੇ ਵੀ ਮੈਂ ਆਪਦੇ ਡਾਇਲੋਗ ਵਗੈਰਾ ਵੀ ਆਪ ਲਿਖ ਲੈਨੇ ਹੋ ਵੀ ਤੁਸੀਂ ਸਾਰਾ ਫਿਰ ਆਪ ਲਿਖ ਦਿਓ ਹਾਂਜੀ ਆਪ ਦੀ ਜਿਹੜੀ ਸਕ੍ਰਿਪਟ ਜਾਂ ਵੀਡੀਓ ਬਣਾਉਂਦਾ ਕਿਵੇਂ ਪਲਾਨ ਕਰਦੇ ਹੋ ਉਹਦੇ ਡਾਇਲੋਗ ਜਿਹੜਾ ਇੰਸਟਾਗ੍ਰam ਤੇ ਪੈਸੇ ਮਿਲਦੇ ਉਹ ਵੀ ਮੈਂ ਬੈਠੀ ਬੈਠੀ ਨੇ 2 ਮਿੰਟਾਂ 'ਚ ਡਾਇਲੋਗ ਬਣਾ ਕੇ ਆਪਣਾ ਕੀਤਾ ਹੋਇਆ ਖਾਣ ਦਾਲਾ ਬਿਨਾ ਫਿਲਟਰ ਤੋਂ ਬਣਾਈਆਂ ਵੀਡੀਓ ਮੇਰੀ ਕਾਫੀ ਜ਼ਿਆਦਾ ਚੱਲੀ ਆ ਫਿਰ ਮੈਂ ਇੱਕ ਬਣਾਈ ਸੀ ਕਿ ਗੀਤਾ ਗੋਰੀ ਹੋਗੀ ਉਹ ਬਾਹਰ ਹੀ ਜਾ ਵੀ ਚੱਲ ਗਈ ਆ ਜਦੋਂ ਫਿਰ ਗੁੱਸਾ ਆਉਂਦਾ ਫਿਰ ਕਿਵੇਂ ਕੰਟਰੋਲ ਕਰਦੇ ਆ ਬਾਲਾ ਗੁੱਸਾ ਜਦੋਂ ਮੈਨੂੰ ਆਉਂਦਾ ਮੇਰੇ ਤੋਂ ਕੰਟਰੋਲ ਨਹੀਂ ਹੁੰਦਾ ਫਿਰ ਜੀਰਜੀ ਸਰਜੀਤ ਜੀ ਆ ਜਿਹੜੇ ਗੁੱਸਾ ਕੰਟਰੋਲ ਕਰਦੇ ਫਿਰ ਫੋਨ ਕਰਦੇ ਮੈਨੂੰ WhatsApp ਤੇ ਕਿ ਭੈਣੇ ਪਲੀਜ਼ ਮੇਰੀ ਮਿੰਟ ਮੰਨ ਲਾ ਕਿ ਕਿਸੇ ਨਾਲ ਗਾਲ ਕੱਢ ਨਾ ਬੋਲ ਇੰਨਾ ਗਰਮ ਨਾ ਹੋਇਆ ਕਰ ਕਿ ਜਦੋਂ ਮੈਂ ਗਰਮ ਹੋ ਜਾ ਨਹੀਂ ਬਾਅਦ ਚ ਮੈਨੂੰ ਨਾ ਆਪਦੇ ਆਪ ਨੂੰ ਸੰਭਾਲ ਨਹੀਂ ਹੁੰਦਾ ਮੇਰੇ ਤੋਂ ਕਿ ਮੈਨੂੰ ਹੁਣ ਦਾ ਮੈਂ ਇਹ ਘਰੇ ਪਹੁੰਚ ਜਾ ਕਿ ਜਿੰਨਾ ਜਿਕਰ ਗਿੱਚੀ ਨਾ ਘੁੱਟੂਗੀ ਜਾ ਕੇ ਤੇ ਮੈਨੂੰ ਸਾਹ ਨਹੀਂ ਪੈਣਾ ਇੰਨਾ ਬਾਲਾ ਗੁੱਸਾ ਆਉਂਦਾ ਮੈਨੂੰ ਹਜੇ ਮੈਂ ਬਰਦਾਸ਼ ਬਹੁਤ ਮੁਸ਼ਕਲ ਨਾਲ ਕਰ ਰਹੀ ਹਾਂ ਇਹ ਇਹ ਜਿਹੜੇ ਕਮੈਂਟ ਕਰਦੇ ਉਹ ਐਵੇਂ ਗਲਤ ਕਰਦਾ ਜੀ ਉਹਨਾਂ ਘਰੇ ਨਾ ਹੁਣ ਤਾਂ ਕਰਕੇ ਆਪਾਂ ਨੂੰ ਬੜਾ ਭੜਾ ਬੋਲਦੇ ਆਪਾਂ ਸਿਰਫ ਦ ਸਿਰਫ ਹੱਸਣ ਵਾਸਤੇ ਕਮੇਡੀ ਕਰਦੇ ਆਂ ਬਾਕੀ ਆਪਣੀ ਅਸਲੀ ਜ਼ਿੰਦਗੀ ਬਿਲਕੁਲ ਸਿੰਪਲ ਹੀ ਆ ਹੁਣ ਤੁਸੀਂ ਦੇਖਦੇ ਹੋ ਕਿ ਮੈਂ ਸਿੰਪਲ ਹੀ ਆਪਾਂ ਸਿੰਪਲ ਹੀ ਰਹਿੰਦੇ ਆ ਆਪਣੇ ਘਰ ਪਰਿਵਾਰ ਦੀ ਵੀਡੀਓ ਵੀ ਇੰਸਟਾਗ੍ਰam ਤੇ ਮੈਂ ਘਰ ਦੀ ਪਾਈ ਹੋਈ ਆ ਜਦੋਂ ਜਦੋਂ ਹਨਾ ਕਮੈਂਟ ਗਲਤ ਆਉਣ ਲੱਗ ਜਾਂਦੇ ਆ ਫਿਰ ਇਹ ਆਉਂਦਾ ਮਨ ਚ ਵੀ ਮੇਰੀ ਤਾਂ ਆਰਥਿਕ ਸਥਿਤੀ ਵੀ ਇੰਨੀ ਕਮਜ਼ੋਰ ਆ ਮੈਂ ਤਾਂ ਆਪਣੇ ਆਪ ਨੂੰ ਹਨਾ ਵੀ ਲੋਕਾਂ ਸਾਹਮਣੇ ਆਪਣਾ ਟੈਲੈਂਟ ਪੇਸ਼ ਕਰ ਰਹੀ ਆ ਲੋਕਾਂ ਨੂੰ ਹਸਾਉਣ ਦੀ ਕੋਸ਼ਿਸ਼ ਕਰ ਰਹੀ ਆ ਫਿਰ ਵੀ ਲੋਕ ਇੰਨਾ ਗਲਤ ਬੋਲਦੇ ਆ ਤੇ ਸਗੋਂ ਲੋਕਾਂ ਨੂੰ ਮਦਦ ਕਰਨ ਦੀ ਬਜਾਏ ਹੌਸਲਾ ਢਾਉਂਦੇ ਆ ਇਹ ਗੱਲ ਤਾਂ ਸਹੀ ਆ ਜੀ ਹੌਸਲਾ ਢਾਉਣ ਵਾਲੀ ਗੱਲ ਆ ਕਿ ਜਿਵੇਂ ਮੇਰੇ ਘਰ ਦੀ ਕੰディション ਬਹੁਤ ਜ਼ਿਆਦਾ ਖਰਾਬ ਆ ਹੂੰ ਇਮਨੇ ਘਰ ਦੇਖਣ ਦੇ ਲੱਗਦਾ ਨਹੀਂ ਹੈਗਾ ਤੇ ਦਿਲ ਨਹੀਂ ਕਰਦਾ ਰੋਟੀ ਖਾ ਲਈ ਉੱਥੇ ਬੈਠ ਕੇ ਕਿ ਆਪਾਂ ਸਿਰਫ ਤੇ ਸਿਰਫ ਆਪਣਾ ਟੈਲੈਂਟ ਆ ਕਮੇਡੀ ਦਾ ਮੈਨੂੰ ਬਾਲਾ ਸ਼ੁਰੂ ਤੋਂ ਸ਼ੌਂਕ ਹੈਗਾ ਸੀ ਕਿਉਂਕਿ ਮਾਂ ਪਿਓ ਘਰੇ ਆਪਾਂ ਕਰਨੀ ਚਾਹਤੇ ਉਹ ਤਾਂ ਹੋਣ ਹੀ ਨਹੀਂ ਹੁੰਦੇ ਸੀ ਜਦੋਂ ਆਪਣੇ ਕੰਮ ਸੀ ਹੂੰ ਹੋ ਚਲੋ ਪਰਮਾਤਮਾ ਦੀ ਮਿਹਰ ਨਾਲ ਇੱਕ ਕੰਮ ਕੁੰਮ ਕਰਕੇ ਮੈਂ ਫੋਨ ਲਿਆ ਹੋਇਆ ਸੀ ਤੇ ਚਲੋ ਦੇਖ ਕੇ ਜਿਵੇਂ ਕਿੰਨਾ ਬਿੰਡਾ ਜੀ ਵੀਡੀਓ ਬਣਾਉਂਦੇ ਸੀ ਉਹਨਾਂ ਨੂੰ ਦੇਖ ਕੇ ਮੈਂ ਬਣਾਉਣ ਲੱਗੀ ਵੀਡੀਓ ਤੇ ਲੋਕ ਆਪਨ ਬਹੁਤ ਪਸੰਦ ਵੀ ਕਰਦੇ ਆ ਪਰ ਲੋਕਾਂ ਨੂੰ ਸੋਚਣਾ ਚਾਹੀਦਾ ਕਿ ਇੰਨੀ ਗਰੀਬੀ 'ਚ ਮੈਂ ਗੁਜ਼ਰ ਰਹੀ ਆ ਕਿ ਮੈਂ ਸਿਰਫ ਆਪਾਂ ਹਸਾਉਣ ਦੀ ਲੋਕਾਂ ਨੂੰ ਕੋਸ਼ਿਸ਼ ਕਰਦੇ ਬਾਕੀ ਆਪਾਂ ਆਦੀ ਜ਼ਿੰਦਗੀ 'ਚ ਬਹੁਤ ਸਿੰਪਲ ਹੈਗੇ ਆ ਤੇ ਪਲੀਜ਼ ਮੇਰੇ ਹੱਥ ਧੜ ਕੇ ਬੇਨਤੀ ਤੁਸੀਂ ਮੈਨੂੰ ਗਲਤ ਕਮੈਂਟ ਨਾ ਕਰਿਆ ਕਰੋ ਹੂੰ ਬਾਕੀ ਦਾ ਹੱਥ ਹੀ ਨਹੀਂ ਜੋੜਨ ਦੀ ਲੋੜ ਨਹੀਂ ਹੈ ਕਿ ਆ ਜਾਉਂਦੇ ਕੋਈ ਕੁਝ ਕਰਦੇ ਸਾਰੇ ਦੇਖੋ ਕਿ ਤੁਹਾਡੇਗੇ ਇਹਨੇ ਹੱਥ ਜੋੜਨ ਦੀ ਲੋੜ ਨਹੀਂ ਹੈ ਕਿ ਵੈਸੇ ਜਿੰਨਾ ਤੁਸੀਂ ਮੈਂ ਗੱਲ ਤਾਂ ਪੈਂਡ ਕਰਦੇ ਮੈਂ ਹੱਥ ਜੋੜਨ ਦੀ ਕੋਸ਼ਿਸ਼ ਨਹੀਂ ਕਰਦੀ ਕਿ ਜਿੱਦੇ ਅੱਧਾ ਕਰੇ ਪਹੁੰਚਣ ਦੀ ਕੋਸ਼ਿਸ਼ ਕਰਦੀ ਹਣੀ ਆ ਬਿਲਕੁਲ ਤੁਸੀਂ ਗਲਤ ਕਮੈਂਟ ਕਰਨ ਤੋਂ ਪਹਿਲਾਂ ਇਹ ਜ਼ਰੂਰ ਸੋਚ ਲਿਆ ਕਰੋ ਕਿ ਸਾਡੇ ਘਰੇ ਵੀ ਕੋਈ ਧੀ ਪੈਣਾ ਤੇ ਅਸੀਂ ਵੀ ਉਸਤੀ ਭੈਣ ਦਾ ਸਤਿਕਾਰ ਕਰਦੇ ਆ ਸਾਰੇ ਤੇ ਦੂਸਰੀਆਂ ਜਿਹੜੀਆਂ ਸਾਡੀਆਂ ਵੀ ਆ ਆਸੇ ਪਾਸੇ ਆ ਜਾਂ ਕੋਈ ਟੈਲੈਂਟ ਦਿਖਾਉਣ ਦੀ ਕੋਸ਼ਿਸ਼ ਕਰ ਰਹੀ ਆ ਉਹ ਵੀ ਸਾਡੀ ਧੀ ਭੈਣ ਆ ਅਸੀਂ ਉਹਦਾ ਸਤਿਕਾਰ ਕਰੀਏ ਇਹਨਾਂ ਦੇ ਆਰਟੀਕਲ ਆ ਦੇਖੋ ਇਹਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕਰੋ ਇਹੀ ਸਾਡੀ ਵੀ ਬੇਨਤੀ ਆ ਭੈਣ ਜੀ ਤੁਸੀਂ ਤੁਹਾਡਾ ਮੋਰ ਟਾਈਮ ਦਿੱਤਾ ਉਹਦੇ ਲਈ ਬਹੁਤ ਬਹੁਤ ਧੰਨਵਾਦ ਓਕੇ ਧੰਨਵਾਦ